ਬੱਲੇ ਤੇਰੀ, ਨੇਰੀ ਲਿਆ, ਕਿੱਡੇ ਗੜੇ ਨੇ ਬਾਈ। ਚੱਕ ਕੇ ਲਿਆ, ਨਹੀਂ ਚੱਕ ਕੇ। ਆ ਫੜ ਮੇਰਾ ਫੋਨ ਫੜ।
ਤੁਸੀਂ ਰਹਿਣ ਦਿਓ।
ਦਿਖਾ ਦੇ। ਫੋਨ 'ਚ ਦਿਖਾ, ਗੜੇ ਦਿਖਾ ਅਗਲੇ ਨੂੰ। ਦੇਖ। ਬਹੁਤ ਗੜੇਮਾਰੀ ਆ ਭਾਈ, ਚੈੱਕ ਕਰੋ, ਗੜੇ ਹੀ ਗੜੇ ਕਰਤੇ ਰੱਬ ਨੇ। ਹੈਂ, ਕਿਆ ਕਹਿ ਰਹੇ? ਮੈਨੂੰ ਨਹੀਂ ਪਤਾ ਮੇਰੇ ਰਾਘਵ ਨੂੰ ਪਤਾ। ਲਓ ਜੀ, ਚੈੱਕ ਕਰੋ, ਕਰਤਾ ਭੈਣ ਚੋ ਬੇਮੌਸਮਾ ਮੀਂਹ, ਭਾਰੀ ਨੁਕਸਾਨ ਹੋਣ ਦੀ ਸੰਭਾਵਨਾ। ਤੁਸੀਂ ਦੇਖੋ, ਰੱਬ ਨੇ ਗੜੇ ਗੜੇ ਪਕਾ ਤੇ। ਫਲ ਫਰੂਟ ਵਾਲੇ ਬੂਟਿਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਣਾ, ਜਿਵੇਂ ਕਿ ਅੰਬ ਹੋ ਗਏ, ਜਾਮਣਾਂ ਹੋ ਗਈਆਂ ਇਹੋ ਜਿਹੀਆਂ, ਜਿਹਨਾਂ ਨੂੰ ਹੁਣ ਬੂਰ ਪਿਆ ਹੋਇਆ, ਲੀਚੀ ਹੋ ਗਈ, ਹਨਾ। ਇਹ ਗੜੇਮਾਰੀ ਨਾਲ ਬਹੁਤ ਨੁਕਸਾਨ ਹੋਣਾ। ਬਾਕੀ ਆਪਣੀ ਰਾਏ ਕਮੈਂਟ 'ਚ ਜ਼ਰੂਰ ਦਿਓ ਤੁਸੀਂ। ਸਰਹੰਦ ਫਤਿਹਗੜ੍ਹ ਸਾਹਿਬ ਦੀ ਇਹ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ। ਇੱਧਰ। ਧੁੱਪ ਵੀ ਨਿਕਲੀ ਹੋਈ ਆ ਵਿੱਚੇ।